ਉਹਨੇ ਜੇ ਮੋਦੀ ਨੇ ਕਿਹਾ ਸੀਗਾ, ਮੋਦੀ ਨੇ ਦੋ ਚਾਰ ਕੰਮ ਵੀ ਕਰਵਾਏ ਆ, ਇੱਦਾਂ ਦੀ ਗੱਲ ਨਹੀਂ ਹੈ।
ਸਾਡੇ ਦਾ ਕੰਮ ਕੋਈ ਵੀ ਨਹੀਂ ਉਮੀਦਵਾਰ ਕਰਦਾ ਜੀ।
ਉਮੀਦਵਾਰ ਦੇਖ ਕੇ, ਉਮੀਦਵਾਰ ਕੰਮ ਕਰਾਉਣ ਵਾਲਾ ਹੋਇਆ ਬੰਦਾ, ਉਹਦੇ ਵੱਲ ਦੇਖ ਕੇ ਅਗਲੇ ਨੇ ਵੋਟ ਪਾਣੀ ਹੈ ਜੀ।
ਪਹਿਲਾਂ ਤਾਂ ਜੀ ਇੱਥੋਂ ਆਮ ਆਦਮੀ ਜਿੱਤੀ, ਉਹਨਾਂ ਨੇ ਕੀਤਾ ਕੱਖ ਨਹੀਂ ਹੈਗਾ।
ਨਹੀਂ, ਅਸੀਂ ਤਾਂ ਬੀਜੇਪੀ ਨੂੰ ਵੋਟ ਪਾਵਾਂਗੇ ਜੀ।
ਨੋਟਬੰਦੀ ਨੇ ਵੀ ਬਹੁਤ ਜ਼ਿਆਦਾ ਮਤਲਬ ਸਮਰਥਨ ਦਿੱਤਾ, ਨਾਲ ਅਸੀਂ ਬੀਜੇਪੀ ਨੂੰ ਵੋਟ ਵੋਟ ਪਾਉਣਾ ਚਾਹੁੰਦੇ ਹਾਂ।
ਕਰਨਾ ਕੁਛ ਨਹੀਂ, ਵਿਹਲੇ ਬੇਰੋਜ਼ਗਾਰ ਹੈ ਜੀ।
ਬੇਰੁਜ਼ਗਾਰੀ ਬਹੁਤ ਆ ਪੰਜਾਬ 'ਚ, ਨਸ਼ਾ ਬਹੁਤ ਆ, ਨੌਕਰੀ ਮਿਲੀ ਨਹੀਂ।
ਜਿਨ੍ਹਾਂ ਨੇ ਤਾਂ ਇੱਥੇ ਕੰਮ ਕੀਤਾ ਉਹਨਾਂ ਨੂੰ ਤਾਂ ਸੀਟਾਂ ਨਹੀਂ ਮਿਲੀਆਂ।
ਸੱਤਰ ਤੋਂ ਅੱਸੀ ਪਰਸੈਂਟ ਲੋਕਾਂ ਨੂੰ ਵੀ ਲੋਕਾਂ ਦੇ ਬਿੱਲ ਜਿਹੜੇ ਤਕਰੀਬਨ ਜ਼ੀਰੋ ਆਏ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਜਿਵੇਂ ਜਿਵੇਂ ਚੋਣਾਂ ਦਾ ਸਮਾਂ ਨਜ਼ਦੀਕ ਆ ਰਿਹਾ ਤਾਂ ਉਸੇ ਤਰ੍ਹਾਂ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਆਪੋ ਆਪਣੇ ਉਮੀਦਵਾਰ ਜੋ ਨੇ ਉਹ ਐਲਾਨ ਦਿੱਤੇ ਗਏ ਨੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਸੋਮ ਪ੍ਰਕਾਸ਼ ਦੀ ਪਤਨੀ ਨੂੰ ਟਿਕਟ ਦੇ ਕੇ ਨਿਵਾਜਿਆ ਗਿਆ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ, ਜੋ ਕਿ ਪਹਿਲਾਂ ਕਾਂਗਰਸ ਤੋਂ ਹਲਕਾ ਚੱਬੇਵਾਲ ਤੋਂ ਵਿਧਾਇਕ ਰਹਿ ਚੁੱਕੇ ਨੇ, ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੋਹਣ ਸਿੰਘ ਠੰਡਲ ਨੂੰ ਵੀ ਟਿਕਟ ਦਿੱਤੀ ਜਾ ਚੁੱਕੀ ਹੈ। ਕਾਂਗਰਸ ਵੱਲੋਂ ਯਾਮਨੀ ਗੋਮਰ ਨੂੰ ਟਿਕਟ ਦੇ ਕੇ ਨਿਵਾਜਿਆ ਗਿਆ। ਬਹੁਜਨ ਸਮਾਜ ਪਾਰਟੀ ਵੱਲੋਂ ਰਕੇਸ਼ ਕੁਮਾਰ ਸੁਮਨ ਨੂੰ ਟਿਕਟ ਦਿੱਤੀ ਗਈ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਇਹਨਾਂ ਸਾਰੇ ਉਮੀਦਵਾਰਾਂ ਵਿੱਚੋਂ ਕਿਸ ਦਾ ਪਲੜਾ ਭਾਰੀ ਰਹੇਗਾ ਅਤੇ ਕਿਹੜੇ-ਕਿਹੜੇ ਇਹਨਾਂ ਦੇ ਚੋਣ ਮਨੋਰਥ ਹੋਣਗੇ, ਜਿਨ੍ਹਾਂ ਨੂੰ ਲੈ ਕੇ ਲੋਕਾਂ ਵੱਲੋਂ ਕਿੱਦਾਂ ਦੇ ਕੰਮ ਦੇਖ ਕੇ ਇਹਨਾਂ ਨੂੰ ਵੋਟ ਪਾਈ ਜਾਵੇਗੀ। ਸੋ ਅਸੀਂ ਇਸ ਵਕਤ ਹੁਸ਼ਿਆਰਪੁਰ ਵਿੱਚ ਗੱਲਬਾਤ ਕਰਨ ਚਾਹ ਰਹੇ ਹਾਂ ਆਮ ਪਬਲਿਕ ਨਾਲ ਤੇ ਉਹਨਾਂ ਵੱਲੋਂ ਜੋ ਉਹਨਾਂ ਦੇ ਮਨ ਦੇ ਵਿੱਚ ਜੋ ਵਿਚਾਰ ਨੇ ਉਹ ਅਸੀਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ G B C update ਦੇ ਵਿੱਚ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪੰਜਾਂ ਪਾਰਟੀਆਂ ਵੱਲੋਂ ਆਪੋ ਆਪਣੇ ਕੈਂਡੀਡੇਟ ਜੋ ਅਨਾਉਂਸ ਕਰ ਦਿੱਤੇ ਗਏ ਨੇ।
ਹਾਂਜੀ ਹਾਂਜੀ।
ਤੇ ਕਿਵੇਂ ਦੇਖਦੇ ਹੋ ਕਿ ਕਿਹੜੀ ਪਾਰਟੀ ਦਾ ਜੋ ਕੈਂਡੀਡੇਟ ਹੈ ਉਹ ਭਾਰੀ ਬਹੁਮਤ ਨਾਲ ਅੱਗੇ ਆ ਸਕਦਾ?
ਦੇਖੋ ਜੀ, ਇਹ ਵੇਲੇ ਦੁਨੀਆ ਸਾਰੀ ਉਲਝੀ ਪਈ ਆ, ਸਾਡੇ ਪੰਜਾਬ ਦੇ ਲੋਕ ਉਲਝੇ ਪਏ ਹੋ ਕਿ ਉਹ ਦੇਖਦੇ ਕਿ ਕਿਹਨੂੰ ਵੋਟ ਪਾਈਏ। ਵੋਟਾਂ ਵਾਲੇ ਜਿੰਨੀਆਂ ਵੀ ਪਾਰਟੀਆਂ ਸੀਗੀਆਂ ਸਭ ਉਲਝੇ ਹੋਏ ਇਸ ਕਰਕੇ ਕਿ ਪਹਿਲਾਂ ਕਾਂਗਰਸ ਪਾਰਟੀ ਭਾਰੀ ਸੀਗੀ, ਉਹ 'ਚੋਂ ਕਈ ਮੰਤਰੀ ਹਿੱਲ ਗਏ ਜੀ, ਉਹ ਵੱਖੋ ਵੱਖ ਹੋ ਗਏ। ਇੱਕ ਪਾਰਟੀ ਹੁਣ ਬਚੀ ਆ ਬੀਜੇਪੀ ਦੀ, ਲੋਕੀ ਉੱਧਰ ਨੂੰ ਹੁਣ ਤੁਰੇ ਹੋ ਆ। ਬਾਕੀ ਲੋਕਾਂ ਦੇ ਉੱਤੇ ਡਿਪੈਂਡ ਆ ਜੀ, ਹੁਣ ਲੋਕਾਂ ਦੇ ਉੱਤੇ ਹੈ ਕਿ ਲੋਕੀ ਕਿਹਨੂੰ ਵੋਟ ਪਾਉਂਦੇ ਆ, ਕਿਹਨੂੰ ਨਹੀਂ ਪਾਉਂਦੇ ਆ। ਪਰ ਜਿੱਦਾਂ ਹੁਣ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਨੇ ਕੋਈ ਬਹੁਤਾ ਜ਼ਿਆਦਾ ਕੰਮ ਤਾਂ ਕੀਤਾ ਨਹੀਂ ਹੈਗਾ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀ ਦੇਖਦੇ ਆ ਕਿੰਨਾ ਕੁ ਕੰਮ ਕੀਤਾ। ਜਿੱਦਾਂ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਪਰ ਮੇਰੇ ਹਿਸਾਬ ਨਾਲ ਨਹੀਂ ਜੀ ਭਗਵੰਤ ਮਾਨ ਨੂੰ ਐਤਕੀ ਵੋਟ ਪਊ। ਜੇ ਹੋ ਸਕਿਆ ਤਾਂ ਬੀਜੇਪੀ ਦਾ ਪਲੜਾ ਥੋੜ੍ਹਾ ਜਿਹਾ ਭਾਰੀ ਦਿਖਦਾ ਮੈਨੂੰ, ਬਾਕੀ ਤਾਂ ਤੁਹਾਡੇ ਸਾਹਮਣੇ ਹੀ ਆ।
ਤੇ ਜੇ ਗੱਲ ਕਰੀਏ ਆਪਾਂ ਪਾਰਟੀ ਦੀ ਤਾਂ ਪਾਰਟੀ ਦਾ ਪਲੜਾ ਭਾਰੀ ਰਹੇਗਾ ਜਾਂ ਉਮੀਦਵਾਰ ਨੂੰ ਲੋਕ ਜ਼ਿਆਦਾ ਪਸੰਦ ਕਰਨਗੇ?
ਉਮੀਦਵਾਰ ਨੂੰ ਜ਼ਿਆਦਾ ਲੋਕ ਤਾਂ ਪਸੰਦ ਕਰੂਗੇ ਕਿਉਂਕਿ ਜੇ ਹੁਣ ਲੋਕਾਂ ਦੇ ਮਨ 'ਚ ਵੀ ਭੜਾਸ ਹੈਗੀ ਆ, ਉਮੀਦਵਾਰ ਨੂੰ ਪਸੰਦ ਕਰੂਗੇ ਲੋਕ, ਕਿਉਂਕਿ ਲੋਕਾਂ ਦੇ ਮਨਾਂ 'ਚ ਵੀ ਭੜਾਸ ਹੈਗੀ ਹੈ, ਕਿਸੇ ਨੂੰ ਕੁਛ, ਕਿਸੇ ਦਾ ਕੰਮ ਹੀ ਨਹੀਂ ਹੋਇਆ ਜੀ। ਹੁਣ ਆਮ ਆਦਮੀ ਪਾਰਟੀ ਨੇ ਕਿੰਨੇ ਉਹ ਕੀਤੇ ਹੋਏ ਸੀਗੇ ਤੁਹਾਡੇ ਸਾਹਮਣੇ, ਕਿ ਕਿੰਨੇ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਨੇ, ਕੋਈ ਵਾਅਦਾ ਨਹੀਂ ਉਹਨਾਂ ਨੇ ਪੂਰਾ ਕੀਤਾ ਜੀ। ਠੀਕ ਹੈ ਜੀ। ਬਾਕੀ ਬੀਜੇਪੀ ਦਾ ਇਹ ਹੈ ਕਿ ਬੀਜੇਪੀ ਖੜੀ ਹੁੰਦੀ ਆ, ਉਹਨੇ ਜੇ ਮੋਦੀ ਨੇ ਕਿਹਾ ਸੀਗਾ, ਮੋਦੀ ਨੇ ਦੋ ਚਾਰ ਕੰਮ ਵੀ ਕਰਵਾਏ ਆ, ਇੱਦਾਂ ਦੀ ਗੱਲ ਨਹੀਂ ਹੈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਵਿਨੇ ਕੁਮਾਰ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਵਿਨੇ ਕੁਮਾਰ ਨਾਮ ਹੈ ਜੀ।
ਸਰ, ਲੋਕ ਸਭਾ ਚੋਣਾਂ ਜਿਹੜੀਆਂ ਕਿ ਆ ਰਹੀਆਂ ਨੇ, ਇੱਕ ਜੂਨ ਨੂੰ ਵੋਟਾਂ ਪੈਣਗੀਆਂ ਜੀ, ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ, ਤੇ ਕਿਵੇਂ ਦੇਖਦੇ ਹੋ ਉਮੀਦਵਾਰਾਂ ਨੂੰ ਲੈ ਕੇ?
ਸਰ, ਸਾਡੇ ਦਾ ਕੰਮ ਕੋਈ ਵੀ ਨਹੀਂ ਉਮੀਦਵਾਰ ਕਰਦਾ ਜੀ। ਟੈਕਸੀ ਲਾਈਨ ਧੰਦੇ ਦਾ ਚੌਪੜੀ ਕੀਤਾ ਪਿਆ ਇਹਨਾਂ ਨੇ ਜੀ। ਸਾਡੇ ਤੋਂ ਜਿਹੜਾ ਮਰਜ਼ੀ ਆ ਜਾਵੇ, ਕੰਮ ਕਰੂਗਾ ਤਾਂ ਠੀਕ ਆ, ਨਹੀਂ ਤਾਂ ਫਿਰ ਠੀਕ ਹੀ ਹੈ। ਟੈਕਸੀ ਲਾਈਨ 'ਚ ਅੱਜ ਤੱਕ ਨਾ ਤਾਂ ਕਿਸੇ ਮੰਤਰੀ ਨੇ ਕੀਤਾ ਆ ਤੇ ਨਾ ਹੀ ਕਰਨਾ ਮੈਨੂੰ ਲੱਗਦਾ ਕਿਸੇ ਨੇ।
ਜੇ ਗੱਲ ਕਰੀਏ ਕਿ ਟੈਕਸੀ ਡਰਾਈਵਰ ਜਿਹੜੇ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਭਰਾ ਨੇ ਜੋ ਰੋਜ਼ ਗੱਡੀਆਂ ਨੂੰ ਚਲਾ ਕੇ ਤਾਂ ਉਹਨਾਂ ਦੇ ਜੋ ਸਵਾਰੀ ਹੁੰਦੀ ਆ ਉਹਨਾਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾਉਂਦੇ ਨੇ, ਤੇ ਤੁਹਾਡਾ ਬਹੁਤ ਵੱਡਾ ਇੱਕ ਯੋਗਦਾਨ ਰਹੇਗਾ ਚੋਣਾਂ ਦੇ ਵਿੱਚ, ਤੇ ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ?
ਸਰ, ਯੋਗਦਾਨ ਤਾਂ ਹੈਗਾ ਆ, ਪਰ ਨਾ ਤਾਂ ਸਰਕਾਰ ਸੋਚਦੀ ਆ, ਨਾ ਹੀ ਕੋਈ ਸਵਾਰੀ ਸੋਚਦੀ ਆ। ਸਵਾਰੀ ਗੱਡੀ ਤਾਂ ਹਾਇਰ ਕਰ ਲੈਂਦੀ ਆ, ਨਾ ਤਾਂ ਡਰਾਈਵਰ ਨੂੰ ਕਦੇ ਰੋਟੀ ਪੁੱਛਦੇ ਆ ਜਾ ਕੇ। ਚਲੋ ਡਰਾਈਵਰ ਉਹ ਵੀ ਨਹੀਂ ਆਪਾਂ ਕਹਿੰਦੇ, ਚਲੋ ਆਪਾਂ ਪੈਸੇ ਲਏ, ਰੋਟੀ ਤਾਂ ਖਾਣੀ ਆ ਨਾ ਜਿਹਨੇ ਜਾਣਾ ਆ। ਨਾ ਇਹ ਤਾਂ ਕੋਈ ਹੋਟਲ ਵਾਲਾ ਪੁੱਛਦਾ, ਨਾ ਕਦੇ ਸਰਕਾਰ ਸੁੱਧ ਲੈਂਦੀ ਆ। ਉਲਟਾ ਜੇ ਅਸੀਂ ਕਾਗਜ਼ ਪੱਤਰ ਸਾਰੇ ਪੂਰੇ ਆ, ਪਰਮਿਟ ਪਾਉਂਦੇ ਆ, ਉਲਟੇ ਟੈਕਸ ਦਿੰਦੇ ਆ, ਫਿਰ ਪੁਲਿਸ ਵਾਲੇ ਤੰਗ ਕਰਦੇ ਆ ਸਾਨੂੰ। ਜਿੰਨੇ ਮਰਜ਼ੀ ਪੇਪਰ ਪੂਰੇ ਕਰ ਲਓ, ਯੂਨੀਫਾਰਮ ਪਾ ਲਓ, ਕਿਸੇ ਨਾ ਕਿਸੇ ਚੱਕਰ ਦੇ ਵਿੱਚ ਫਸਾ ਕੇ ਉਹਨਾਂ ਨੂੰ ਪੈਸੇ ਚਾਹੀਦੇ ਆ। ਮਤਲਬ ਕਿ ਇਹ ਆ ਫਿਰ ਸਾਨੂੰ ਤਾਂ ਕਿਸੇ ਪਾਰਟੀ ਦਾ ਮਤਲਬ ਹੀ ਨਹੀਂ ਹੈ ਫਿਰ, ਜਿਹੜੀ ਮਰਜ਼ੀ ਪਾਰਟੀ ਆ ਜਾਵੇ।
ਤੇ ਯਾਨੀ ਕਿ ਕਹਿਣ ਦਾ ਮਤਲਬ ਤੁਸੀਂ ਉਮੀਦਵਾਰ ਨੂੰ ਦੇਖੋਗੇ ਕਿ ਉਮੀਦਵਾਰ ਕਿਹੜਾ।
ਉਮੀਦਵਾਰ ਜਿਹੜਾ ਕੰਮ ਕਰੂਗਾ ਉਹ ਵਧੀਆ ਜੀ, ਪਾਰਟੀ ਜਿਹੜੀ ਮਰਜ਼ੀ ਹੋਵੇ।
ਨਰੇਸ਼ ਕੁਮਾਰ ਜੀ।
ਹਾਂਜੀ, ਕਿਵੇਂ ਦੇਖਦੇ ਹੋ ਜੀ, ਉਮੀਦਵਾਰ ਦਾ ਪਲੜਾ ਭਾਰੀ ਰਹੇਗਾ ਜਾਂ ਪਾਰਟੀ ਨੂੰ ਲੋਕ ਪਸੰਦ ਕਰਨਗੇ ਜੀ?
ਦੇਖੋ ਜੀ, ਉਮੀਦਵਾਰ ਦਾ ਉਮੀਦਵਾਰ ਦੇਖ ਕੇ ਆ, ਉਮੀਦਵਾਰ ਕੰਮ ਕਰਾਉਣ ਵਾਲਾ ਹੋਇਆ ਬੰਦਾ, ਉਹਦੇ ਵੱਲ ਦੇਖ ਕੇ ਅਗਲੇ ਨੇ ਵੋਟ ਪਾਉਣੀ ਹੈ ਜੀ ਵੀ ਇਹ ਕੰਮ ਕਰਾਊਗਾ ਬੰਦਾ। ਬਾਕੀ ਪਾਰਟੀ ਹੁਣ ਬੀ ਜੇ ਪੀ ਦਾ ਦੇਖੋ ਜੀ, ਬੀ ਜੇ ਪੀ ਦਾ ਹੁਣ ਜ਼ਿਆਦਾ ਹੈ ਇਹ, ਅਤੇ ਆਮ ਆਦਮੀ ਪਾਰਟੀ ਨੇ ਹੁਣ ਅਤੇ ਜਿਹੜੇ ਵਾਅਦੇ ਕੀਤੇ ਸੀ ਨਹੀਂ ਪੂਰੇ ਕੀਤੇ। ਹੁਣ ਲੋਕਾਂ ਨੂੰ ਬਿਜਲੀ ਫਰੀ ਕਰਤੀ ਹੈ, ਬਿਜਲੀ ਫਰੀ ਕਰਨ ਨਾਲ ਤਾਂ ਕੋਈ ਨਹੀਂ ਨਾ, ਇਹ ਵੀ ਜਨਤਾ ਦੇ ਬੋਝ ਪੈਣਾ ਜੀ। ਅਤੇ ਬਾਕੀ ਹੁਣ ਅਸੀਂ ਤਾਂ ਟੈਕਸੀ ਲਾਈਨ ਦਾ ਕੰਮ ਕਰਦੇ ਹਾਂ ਜੀ, ਸਾਨੂੰ ਤਾਂ ਆਪਣੇ ਟੈਕਸੀ ਨਾਲ ਮਤਲਬ ਸਾਡੇ ਨਾਲ।
ਤੇ ਟੈਕਸੀ ਡਰਾਈਵਰਾਂ ਦੀ ਗੱਲ ਕਰੀਏ, ਬੜੀ ਵੱਡੀ ਮਾਤਰਾ ਦੇ ਵਿੱਚ ਟੈਕਸੀਆਂ ਚੱਲਦੀਆਂ ਨੇ ਤੇ ਡਰਾਈਵਰ ਭਰਾਵਾਂ ਦੀ ਪਰਿਵਾਰ ਨੇ ਜੋ ਟੈਕਸੀ ਚਲਾ ਕੇ ਗੁਜ਼ਾਰਾ ਕਰਦੇ ਨੇ।
ਦੇਖੋ ਜੀ, ਅਸੀਂ ਤਾਂ ਹੁਣ ਟੈਕਸੀ ਚਲਾ ਕੇ, ਸਾਨੂੰ ਕੋਈ ਵੀ ਸਰਕਾਰ ਆ ਜਾਏ, ਕੋਈ ਵੀ ਆ ਜਾਏ, ਅਤੇ ਸਾਨੂੰ ਤਾਂ ਆਪਣਾ ਮਿਹਨਤ ਕਰਕੇ ਇਹ ਆਪਣਾ ਪੈਸਾ ਕਮਾਉਣਾ, ਕਿਉਂ ਜੀ, ਟੈਕਸੀ ਚਲਾ ਕੇ ਆਪਣਾ ਕੰਮ ਕਰਨਾ, ਅਤੇ ਸਾਨੂੰ ਤਾਂ ਇਹਨੇ ਕਿਹੜਾ ਖਾਣ ਨੂੰ ਦੇਣਾ, ਨਾ ਅੱਜ ਤੱਕ ਬੀ ਜੇ ਪੀ ਨੇ ਦਿੱਤਾ, ਨਾ ਕਾਂਗਰਸ ਨੇ ਦਿੱਤਾ ਜੀ।
ਨਹੀਂ ਚਲੋ ਸਰਕਾਰਾਂ ਵੱਲੋਂ ਕੋਈ ਨਾ ਕੋਈ ਉਪਰਾਲੇ ਤਾਂ ਕਰਨੇ ਕੀਤੇ ਜਾਣੇ ਚਾਹੀਦੇ ਨੇ, ਕਿਵੇਂ ਦੇਖਦੇ ਹੋ?
ਹੈਂ ਜੀ। ਅਤੇ ਅਸੀਂ ਇਹ ਦੇਖਣਾ ਉਮੀਦਵਾਰ ਵਧੀਆ ਹੋਵੇ, ਜਾਣੀ ਕਿ ਕੰਮ ਵਧੀਆ ਕਰਾਵੇ, ਆਪਣੇ ਸ਼ਹਿਰ ਬਾਰੇ ਸੋਚੇ, ਆਪਣੇ ਜਿੱਦਾਂ ਵੀ ਹੁਸ਼ਿਆਰਪੁਰ ਦਾ ਕੋਈ ਉਮੀਦਵਾਰ ਕੋਈ ਵਧੀਆ ਖੜ੍ਹਾ, ਅੱਗੇ ਵੀ ਇੰਨੇ ਉਮੀਦਵਾਰ ਆਏ ਆ, ਆਪਣੇ ਸ਼ਹਿਰ ਬਾਰੇ ਕੋਈ ਸੋਚਿਆ ਨਹੀਂ, ਉੱਦਾਂ ਦੇ ਉੱਦਾਂ ਹੀ ਹੈ।
ਅਤੇ ਬਾਕੀ ਹੁਣ ਬਾਕੀ ਦੇਖੋ ਜੀ।
ਕੋਈ ਅਪੀਲ ਕਰਨਾ ਚਾਹੁੰਦੇ ਹੋ ਅਹ, ਸ਼ਹਿਰ ਵਾਸੀਆਂ ਨੂੰ ਜਾਂ ਨੌਜਵਾਨਾਂ ਨੂੰ ਵੋਟਾਂ ਦੇ ਸੰਬੰਧ 'ਚ?
ਬਾਕੀ ਅਪੀਲ ਇਹੀ ਕਰਨਾ ਚਾਹੁੰਦੇ ਹਾਂ ਜੀ, ਦੇਖੋ ਜੀ, ਜਿਹੜਾ ਉਮੀਦਵਾਰ ਵਧੀਆ ਉਮੀਦਵਾਰ ਆਊਗਾ, ਕੰਮ ਕਰਾਊਗਾ, ਇੱਥੇ ਆਪਣੇ ਸ਼ਹਿਰ ਬਾਰੇ ਸੋਚੂਗਾ, ਉਹਨੂੰ ਵੋਟ ਦਿਓ।
ਹਾਂਜੀ ਵੀਰ, ਕੀ ਨਾਮ ਹੈ ਜੀ?
ਕ੍ਰਿਸ਼ਨ ਕੁਮਾਰ ਜੀ।
ਅਹ, ਕ੍ਰਿਸ਼ਨ ਕੁਮਾਰ, ਕੀ ਕੰਮ ਕਰਦੇ ਤੁਸੀਂ?
ਆਪਣਾ ਡੈਰੀ ਫਾਰਮ ਦਾ ਕੰਮ ਹੈ ਜੀ।
ਤੇ ਸਰ, ਇੱਕ ਚੀਜ਼ ਦੱਸੋ ਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪੋ ਆਪਣੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਨਾਮ ਅਨਾਉਂਸ ਕਰ ਦਿੱਤਾ ਗਿਆ, ਤੇ ਕਿਵੇਂ ਦੇਖਦੇ ਹੋ ਕਿ ਕਿਹੜੀ ਪਾਰਟੀ ਦੀ ਜਿੱਤਣ ਦੀ ਜ਼ਿਆਦਾ ਸੰਭਾਵਨਾ ਬਣ ਰਹੀ ਹੈ?
ਹਾਂਜੀ ਹਾਂਜੀ ਹਾਂਜੀ। ਤੇ ਪਹਿਲਾਂ ਤਾਂ ਜੀ ਇੱਥੋਂ ਆਮ ਆਦਮੀ ਜਿੱਤੀ, ਉਹਨਾਂ ਨੇ ਕੀਤਾ ਕੱਖ ਨਹੀਂ ਹੈਗਾ। ਵਾਅਦੇ ਕੀਤੇ ਆ, ਉਹ ਇੱਦਾਂ ਐਂ ਕਰਕੇ ਸਿੱਟ ਦਿੱਤੇ ਉਹਨਾਂ ਨੇ, ਕੂੜੇ 'ਚ ਸਿੱਟ ਦਿੱਤੇ।
ਕੂੜੇ 'ਚ ਹੀ ਸਿੱਟਤੇ ਆ।
ਤੇ ਆਪਾਂ ਬੀਜੇਪੀ ਨੂੰ ਸਪੋਰਟ ਕਰਾਂਗੇ ਜੀ, ਬੀਜੇਪੀ ਨੂੰ ਆਪਾਂ ਸਪੋਰਟ ਕਰਾਂਗੇ, ਉਹਨਾਂ ਨੂੰ ਜਿਤਾਵਾਂਗੇ ਆਪਣਾ ਪੂਰਾ ਜ਼ੋਰ ਲਾ ਕੇ। ਜਿੱਦਾਂ ਵੀ ਯੂਥ ਜਿੰਨਾ ਵੀ ਹੋਇਆ, ਆਪਾਂ ਬੀਜੇਪੀ ਦੇ ਨਾਲ ਆ, ਬੀਜੇਪੀ ਨੂੰ ਹੀ ਵੋਟਾਂ ਪਾਵਾਂਗੇ ਆਪਾਂ। ਹਾਂ, ਬੀਜੇਪੀ ਨੂੰ ਮੌਕਾ ਦੇਣਾ ਦੇਣਾ ਚਾਹੁੰਦੇ ਆ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਕਮਲਜੀਤ ਸਿੰਘ।
ਕੀ ਕਹਿਣਾ ਚਾਹੋਗੇ, ਪਾਰਟੀ ਦਾ ਪੱਲਾ ਭਾਰੀ ਰਹੇਗਾ ਜਾਂ ਉਮੀਦਵਾਰ ਨੂੰ ਵੋਟ ਪਾਓਗੇ ਤੁਸੀਂ?
ਨਹੀਂ, ਅਸੀਂ ਤਾਂ ਬੀਜੇਪੀ ਨੂੰ ਹੀ ਵੋਟ ਪਾਵਾਂਗੇ ਜੀ।
ਠੀਕ ਹੈ ਜੀ।
ਠੀਕ ਆ ਜੀ। ਬਾਕੀਆਂ ਦਾ ਤਾਂ ਸਾਰਾ ਸਾ- ਸਾਰਿਆਂ ਦਾ ਦੇਖ ਲਿਆ, ਕਾਂਗਰਸ ਦਾ ਦੇਖ ਲਿਆ, ਆਮ ਜਨਤਾ ਪਾਰਟੀ ਦਾ ਦੇਖ ਲਿਆ, ਵੱਡੇ ਵੱਡੇ ਵਾਅਦੇ ਕਰਤੇ ਇਹਨਾਂ ਨੇ, ਕੋਈ ਵੀ ਨਹੀਂ ਅੱਜ ਤੱਕ ਪੂਰਾ ਹੋਇਆ। ਠੀਕ ਆ ਨਾ? ਹੁਣ ਅਸੀਂ ਬੀਜੇਪੀ ਨੂੰ ਮੌਕਾ ਦੇਣਾ ਚਾਹੁੰਦੇ ਹਾਂ ਦੁਬਾਰਾ ਫਿਰ ਆਪਣੇ ਹੁਸ਼ਿਆਰਪੁਰ ਤੋਂ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਤੇਜਿੰਦਰ ਸਿੰਘ ਸਰ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਸਰ, ਜਿਵੇਂ ਕਿ ਬੀਜੇਪੀ ਦੀਆਂ ਜੋ ਫੈਸਿਲਿਟੀਆਂ ਨੇ, ਜਿੱਦਾਂ ਆਯੁਸ਼ ਆਯੁਸ਼ਮਾਨ ਕਾਰਡ ਹੋ ਗਿਆ ਜਾਂ ਬਿਜ਼ਨਸ ਲੋਨ ਮਿਲ ਜਾਂਦਾ ਹੁਣ ਸਾਰਿਆਂ ਨੂੰ, ਤਕਰੀਬਨ ਸਾਰਿਆਂ ਨੂੰ ਹੀ ਮਿਲ ਜਾਂਦਾ ਬਿਨਾਂ ਕਿਸੇ, ਅਤੇ ਇਸ ਕਰਕੇ ਹੋਰ ਵੀ ਉਹਨਾਂ ਦੀਆਂ ਫੈਸਿਲਿਟੀਆਂ ਬਹੁਤ ਜ਼ਿਆਦਾ ਵਧੀਆ ਅਪਡੇਟ ਆ ਉਹਨਾਂ ਦਾ। ਨੋਟਬੰਦੀ ਨੇ ਵੀ ਬਹੁਤ ਜ਼ਿਆਦਾ ਮਤਲਬ ਸਮਰਥਨ ਦਿੱਤਾ ਨਾਲ। ਅਸੀਂ ਬੀਜੇਪੀ ਨੂੰ ਹੀ ਵੋਟ ਵੋਟ ਪਾਉਣਾ ਚਾਹੁੰਦੇ ਹਾਂ।
ਠੀਕ ਹੈ।
ਹਾਂਜੀ।
ਬੀਜੇਪੀ ਨੇ ਕੰਮ ਬਹੁਤ ਕੀਤੇ, ਜਿੱਦਾਂ ਸਾਡੇ ਮੋਦੀ ਸਾਹਿਬ ਆ, ਸਾਡਾ ਵਪਾਰ ਵਧਾਤਾ ਦੇਸ਼ ਦਾ। ਹੋਰ ਵੀ ਕਹਿ ਲਓ ਤੁਸੀਂ, ਮੈਨੂੰ ਹੁਣ ਦਿਮਾਗ 'ਚ ਵੀ ਨਹੀਂ ਆਉਂਦਾ, ਕਈ ਕੰਮ ਉਹਨਾਂ ਨੇ ਕੀਤੇ ਵਧੀਆ, ਜਿੱਦਾਂ ਸਾਡੀ ਸੈਨਾ ਲੋਨ ਲੈਣਾ, ਸਾਡੀ ਸੈਨਾ ਨੂੰ ਮਜ਼ਬੂਤ ਕੀਤਾ, ਹਥਿਆਰ ਸਾਨੂੰ ਸਾਡੀ ਸੈਨਾ ਨੂੰ ਪ੍ਰੋਵਾਈਡ ਕੀਤੇ।
ਲੋਨ ਲੈਣਾ ਆ, ਲੋਨ ਲੈਣਾ ਬਹੁਤ ਕੁਝ ਪਹਿਲਾਂ ਐਗਰੀਮੈਂਟ ਦੇਣੇ ਪੈਂਦੇ ਸੀ, ਹੁਣ ਇੱਕ ਆਧਾਰ ਕਾਰਡ ਪੇਸ਼ ਕਰੋ ਤਾਂ ਲੋਨ ਮਿਲਦਾ ਹੈ।
ਅੱਗੇ ਲੋਨ ਲੈਣ ਨੂੰ ਸਾਨੂੰ ਧੱਕੇ ਖਾਣੇ ਪੈਂਦੇ ਸੀ, ਹੁਣ ਅੱਜ ਕੱਲ੍ਹ ਨੌਜਵਾਨ ਜਾਂਦਾ ਆਧਾਰ ਕਾਰਡ ਦਿਖਾਉਂਦਾ, ਲੋਨ ਮਿਲ ਜਾਂਦਾ। ਮਤਲਬ ਆਪਾਂ ਆਪਣਾ ਬਿਜ਼ਨਸ ਕਰ ਸਕਦੇ ਕੋਈ ਵੀ ਲੋਨ ਲੈ ਕੇ ਜਿੱਦਾਂ।
ਆਪਣਾ ਬਿਜ਼ਨਸ ਦੱਸਣਾ ਵੀ ਆਹ ਵਧਾਉਣਾ, ਠੀਕ ਹੈ ਨਾ? ਆਪਣਾ ਆਧਾਰ ਕਾਰਡ ਲਿਆਓ, ਜੋ ਵੀ ਹੈਗਾ ਆ। ਮੋਦੀ ਦੀ ਗਾਰੰਟੀ ਤਾਂ ਰੋਜ਼ ਨਿਊਜ਼ ਨਿਊਜ਼ ਵੀ ਆਉਂਦੀ ਆ, ਮੋਦੀ ਕੀ ਗਾਰੰਟੀ, ਉਹ ਮਿਲਦਾ ਵੀ ਆ ਜੀ।
ਲੋਨ ਲੈ ਆਓ, ਉਹ ਲੋਨ ਮਿਲਦਾ ਵੀ ਆ ਭਾਜੀ, ਇੱਦਾਂ ਗੱਲਾਂ ਨਹੀਂ ਆ ਇੱਦਾਂ ਕਾਂਗਰਸ ਵਾਂਗੂ।
ਇਹ ਗੱਲਾਂ ਨਹੀਂ ਹੈਗੀਆਂ, ਉਹ ਮਿਲਦਾ ਵੀ ਆ ਜੀ।
ਕਾਂਗਰਸ ਦੀ ਤਾਂ ਫੱਟੀ ਪੋਚ ਹੋ ਗਈ ਹੈ ਭਾਜੀ, ਇੱਦਾਂ ਆ ਪੋਚਾ ਜਿੱਦਾਂ ਫੇਰੀਦਾ ਨਾ, ਇੱਦਾਂ ਪੋਚਾ ਫੇਰ ਹੋ ਗਿਆ ਕਾਂਗਰਸ ਤੇ। ਆਪਾਂ ਲਾਈਕ ਵੀ ਨਹੀਂ ਕਰਦੇ ਰਾਹੁਲ ਗਾਂਧੀ ਕਰਕੇ ਕਾਂਗਰਸ ਨੂੰ। ਉਹਨੂੰ ਇੱਕ ਲੋਕਾਂ ਨੇ ਛੋਟਾ ਜਿਹਾ ਨਾਮ ਦਿੱਤਾ ਹੈ ਪੱਪੂ ਰਾਹੁਲ ਗਾਂਧੀ ਨੂੰ, ਉਹ ਵਾਕਈ ਪੱਪੂ ਆ ਉਹ।
ਜੇ ਕਾਂਗਰਸ ਨੂੰ ਤੁਸੀਂ ਜੇ ਪਸੰਦ ਕਰਨਾ ਚਾਹੋਗੇ ਤਾਂ ਕਿਹੜਾ ਅੱਗੇ ਪ੍ਰਾਈਮ ਮਿਨਿਸਟਰ ਨੂੰ ਕਿਹੜੇ ਰੂਪ ਕਿਹਨੂੰ ਦੇਖਣਾ ਚਾਹੋਗੇ?
ਨਹੀਂ ਨਹੀਂ ਭਾਜੀ, ਹੈ ਹੀ ਨਹੀਂ ਕੋਈ, ਹੈ ਹੀ ਨਹੀਂ ਨਾ ਕੋਈ ਪ੍ਰਾਈਮ ਮਿਨਿਸਟਰ ਬਣਨ ਜੋਗਾ, ਉਹਦੀ ਮਤਲਬ ਕਿ ਲੈ ਲਓ ਕੁਆਲਿਟੀ ਹੈ ਹੀ ਨਹੀਂ ਕੋਈ ਕਾਂਗਰਸ ਕਾਂਗਰਸ ਦੇ ਕੋਲ ਹੈ ਹੀ ਨਹੀਂ ਕੋਈ ਦੇਸ਼ ਚਲਾਉਣ ਜੋਗਾ, ਨਾ ਕੋਈ ਕਿਸੇ ਹੋਰ ਪਾਰਟੀ 'ਚ ਕੋਈ ਕੋਈ ਹੈਗਾ।
ਦੇਸ਼ ਚਲਾਉਣ ਜੋਗਾ ਹੈ ਹੀ ਨਹੀਂ ਉਹਨਾਂ ਕੋਲ।
ਮੋਦੀ ਹੈ ਸਿਰਫ, ਚਲੋ ਕੰਮ ਵਧੀਆ ਕਰ ਰਿਹਾ ਵਾ, ਸਾਨੂੰ ਵੀ ਪਸੰਦ ਆ ਰਿਹਾ, ਨੌਜਵਾਨਾਂ ਨੂੰ ਵਧੀਆ ਕੰਮ ਕਰ ਰਹੇ ਆ ਉਹ, ਤੇ ਆਪਾਂ ਉਹਨਾਂ ਨੂੰ ਸਮਰਥਨ ਕਰਦੇ ਹਾਂ ਜੀ, ਆਪਾਂ ਉਹਨਾਂ ਨੂੰ ਜਿਤਾਉਣਾ ਚਾਹਾਂਗੇ। ਸੋਮ ਪ੍ਰਕਾਸ਼ ਦੀ ਧਰਮ ਪਤਨੀ ਜੀ ਨੂੰ ਵੋਟ ਮਿਲੀ, ਟਿਕਟ ਮਿਲੀ ਹੈ, ਸੀਟ, ਉਹਨਾਂ ਦਾ ਸਮਰਥਨ ਕਰਾਂਗੇ ਜੀ ਅਸੀਂ।
ਠੀਕ। ਹਾਂਜੀ, ਕੀ ਨਾਮ ਹੈ ਜੀ?
ਮੁਕੇਸ਼ ਕੁਮਾਰ ਜੀ।
ਇਹ ਕੀ ਕੰਮ ਕਰਦੇ ਮੁਕੇਸ਼ ਜੀ?
ਕਰਨਾ ਕੁਛ ਨਹੀਂ, ਵਿਹਲੇ ਬੇਰੁਜ਼ਗਾਰ ਹੈ ਜੀ।
ਅੱਛਾ।
ਕਿਸੇ ਵੀ ਪਾਰਟੀ ਨੇ ਨਹੀਂ ਸਹਿਯੋਗ ਦਿੱਤਾ ਹੈਗਾ ਹੈ, ਠੀਕ ਹੈ, ਬੇਰੁਜ਼ਗਾਰ ਹੈ, ਕਿਸੇ ਲਈ ਨਹੀਂ ਹੈਗਾ।
ਹਾਂ।
ਉੱਪਰੋਂ ਨਸ਼ਾ ਇੰਨਾ ਵੱਧ ਗਿਆ ਹੋਇਆ, ਦੇਖ ਲਓ ਤੁਸੀਂ, ਕੰਮਕਾਰ ਕੋਈ ਹੈ ਨਹੀਂ। ਮੈਂ ਆਹੀ ਤੇ ਦੇਖ ਲਓ, ਜਿੰਪੇ ਦੇ ਗਲੀ ਦੇ ਗੁਆਂਢ 'ਚ ਆ ਸੀ।
ਅੱਛਾ।
ਝਾੜੂ ਦੇ ਜਿਹੜੇ ਜਿੱਤੇ ਆ ਨਾ ਆਪਣੇ ਜਿਹੜੇ ਸੀਗੇ ਕੈਬਨਿਟ, ਸਾਡੀ ਗਲੀ 'ਚ ਤਾਂ ਝਾੜੂ ਦਾ ਝਾੜੂ ਤੱਕ ਨਹੀਂ ਵੱਜਦਾ।
ਹਾਂ, ਕੈਬਨਿਟ ਮੰਤਰੀ ਆ।
ਤੁਸੀਂ ਇੱਕ ਗੱਲ ਇਹ ਦੇਖੋ, ਗਲੀ ਦੇ ਵਿੱਚ ਕਮੇਟੀ ਦੇ ਬੰਦੇ ਅੱਗੇ ਜਵਾਬ ਦਿੰਦੇ ਆ।
ਅੱਛਾ ਜੀ। ਕਿ ਕਿੰਨੇ ਘਰ ਨੇ ਤੁਹਾਡੀ ਗਲੀ ਦੇ ਵਿੱਚ?
ਸਾਡੀ ਗਲੀ ਦੇ ਵਿੱਚ ਚਾਰ ਘਰ ਹੈ ਜੀ, ਚਾਰ ਤਾਂ ਦੋ ਛੇ ਖਰੇ ਆ। ਕ੍ਰਿਸ਼ਨਾ ਨਗਰ ਦੇ ਵਿੱਚ ਖਰੇ ਘਰ ਹੈ, ਮਤਲਬ ਵਧੀਆ ਬੰਦੇ ਆ ਯਾਨੀ ਕਿ, ਠੀਕ।
ਛੇ ਪਰਿਵਾਰ ਰਹਿੰਦੇ ਹੋ।
ਹਾਂਜੀ, ਛੇ ਪਰਿਵਾਰ ਹੈ ਜੀ। ਉਸ ਗਲੀ ਦੇ ਵਿੱਚ ਦੇਖ ਲਓ ਝਾੜੂ ਨਹੀਂ ਵੱਜਦਾ ਹੈਗਾ। ਉਹ ਉਹ ਨਹੀਂ ਕੰਮ ਕਰ ਸਕੇ ਤਾਂ ਇਹਨਾਂ ਨੇ ਹੋਰ ਵੱਡੇ ਕੰਮ ਕੀ ਕਰਨੇ ਹੈਗੇ। ਆਪਣਾ ਤਾਂ ਬੀਜੇਪੀ ਨੂੰ ਸਮਰਥਨ ਜਾਏਗਾ, ਜਿੰਨਾ ਵੀ ਯੂਥ ਹੈਗਾ। ਮੈਂ ਤਾਂ ਇੱਕ ਟੋਕ ਕੇ ਕਹਿੰਦਾ ਬੀਜੇਪੀ ਨੂੰ ਵੋਟ ਆਪਣੀ ਜੀ, ਸਿੱਧੀ ਜੀ। ਠੀਕ ਹੈ ਜੀ, ਆਪਾਂ ਇਹੀ ਕੁਝ ਕਹਿਣਾ ਚਾਹੁੰਦੇ ਹਾਂ।
ਹਾਂਜੀ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਆਕਾਸ਼।
ਅਹ ਸਰ, ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਕਿਵੇਂ ਦੇਖਦੇ ਹੋ, ਵੱਖ-ਵੱਖ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਜਿਹੜੇ ਉਹ ਐਲਾਨ ਦਿੱਤੇ ਗਏ ਨੇ, ਤੇ ਕਿਹੜੇ ਅਹ, ਪਾਰਟੀ ਦਾ ਪਲੜਾ ਜਿਹੜਾ ਭਾਰੀ ਰਹੇਗਾ ਜੀ?
ਹਾਂਜੀ ਹਾਂਜੀ। ਸਰ, ਪਲੜਾ ਤਾਂ ਕਿਹਦਾ ਭਾਰੀ ਰਹੇਗਾ ਹੈ, ਮੈਂ ਨਹੀਂ ਕਹਿ ਸਕਦਾ, ਕਿਉਂਕਿ ਮੈਨੂੰ ਇੰਨਾ ਪਤਾ ਨਹੀਂ ਪੋਲੀਟਿਕਸ ਬਾਰੇ। ਪਰ ਬੇਰੁਜ਼ਗਾਰੀ ਬਹੁਤ ਆ ਪੰਜਾਬ 'ਚ, ਨਸ਼ਾ ਬਹੁਤ ਆ, ਨੌਕਰੀ ਮਿਲੀ ਨਹੀਂ। ਮੈਂ ਪੜ੍ਹਿਆ ਲਿਖਿਆ ਵਾਂ, ਮੈਂ ਗ੍ਰੈਜੂਏਟ, ਮੈਂ B C A B C A G N D U, Guru Nanak Dev University ਤੋਂ, ਜਲੰਧਰ ਖਾਲਸਾ ਕਾਲਜ ਤੋਂ ਮੈਂ ਬੀ ਸੀ ਏ ਕੀਤੀ, ਦੋ ਹਜ਼ਾਰ ਛੇ 'ਚ ਖਤਮ ਹੋ ਗਈ ਸੀ ਮੇਰੀ।
ਕਿੰਨਾ ਕੀ ਪੜ੍ਹੇ ਤੁਸੀਂ, ਕਿੰਨਾ ਪੜ੍ਹੇ? ਅੱਛਾ। ਅੱਛਾ ਜੀ।
ਠੀਕ ਆ, ਅਤੇ ਮੈਨੂੰ ਕੋਈ ਜੋਬ ਨਹੀਂ ਮਿਲੀ, ਕੋਈ ਜੋਬ ਮਿਲੀ ਵੀ ਤਾਂ ਅੱਠ ਨੌ ਹਜ਼ਾਰ ਦੀ ਬਸ। ਅਤੇ ਉਹਦੇ 'ਚ ਭਾਅ ਜੀ ਕੀ ਅੱਠ ਨੌ ਹਜ਼ਾਰ 'ਚ ਅਸੀਂ ਕੀ ਕਰ ਲਵਾਂਗੇ? ਮੈਂ ਮੈਰਿਡ ਆ, ਮੇਰਾ ਬੱਚਾ ਵਾ ਅਤੇ ਮੈਂ ਵਿਹਲਾ ਬੇਰੁਜ਼ਗਾਰ ਆ, ਕੁਛ ਨਹੀਂ ਕਰਦਾ। ਬੈਠ ਜਾਈਦਾ ਆ ਕੇ, ਬਸ ਇੱਦਾਂ ਹੀ ਚਲੇ ਜਾਈਦਾ। ਫਿਰ ਲੋਕ ਕਹਿੰਦੇ ਆ ਨਸ਼ਾ ਕਰਦੇ ਆ, ਇੱਦਾਂ ਕਰਦੇ, ਜਦ ਕੋਈ ਕੰਮ ਨਹੀਂ ਆ।
ਇਹ ਨਸ਼ੇੜੀ ਹੈ, ਵਿਹਲੇ ਹੈ, ਇੱਦਾਂ ਕਰਦੇ ਆ।
ਅੱਠ ਨੌ ਹਜ਼ਾਰ ਦੀ, ਅੱਠ ਨੌ ਨੌ ਹਜ਼ਾਰ ਦੀ, ਤੁਸੀਂ ਮੇਰੇ ਚਿਹਰੇ ਤੋਂ ਹੀ ਤੁਹਾਨੂੰ ਲੱਗ ਰਿਹਾ ਹੋਣਾ ਵੀ ਮੈਂ ਕਿੰਨਾ ਕੁ ਨਸ਼ੇੜੀ ਹੋਊਂਗਾ ਜਾਂ ਕਿੰਨਾ ਕੁ ਨਸ਼ਾ ਕਰਦਾ ਹੋਊਂਗਾ।
ਹਾਲਾਂਕਿ ਇਹ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਅਤੇ ਸਰ, ਬਹੁਤ ਜ਼ਿਆਦਾ ਹਾਲਾਤ ਖਰਾਬ ਆ ਪੰਜਾਬ ਦੇ ਤਾਂ। ਪੰਜਾਬ ਨੂੰ ਵੈਸੇ ਵੀ ਅੱਜ ਤੱਕ ਧੱਕਾ ਹੀ ਹੋਇਆ ਪੰਜਾਬ ਦੇ ਨਾਲ ਸ਼ੁਰੂ ਤੋਂ ਹੀ, ਠੀਕ ਆ ਨਾ? ਮੈਂ ਪੰਜਾਬ ਦੀ ਪੂਰੀ ਹਿਸਟਰੀ ਪੜ੍ਹੀ ਆ, ਮੈਂ ਇੰਡੀਆ ਦਾ ਕੋਂਸਟੀਟਿਊਸ਼ਨ ਪੜ੍ਹਿਆ, ਪੱਚੀ ਵੀਹ ਧਾਰਾ ਪੜ੍ਹੀ, ਸਾਰਾ ਕੁਛ ਪੜ੍ਹਿਆ ਹੋਇਆ ਕੀ ਕੋਂਸਟੀਟਿਊਸ਼ਨ 'ਚ ਲਿਖਿਆ ਪਿਆ ਇੰਡੀਆ ਦੇ, ਠੀਕ ਆ ਨਾ? ਕੋਂਸਟੀਟਿਊਸ਼ਨ ਦੇ ਹਿਸਾਬ ਨਾਲ ਤਾਂ ਇੰਡੀਆ ਚੱਲਿਆ ਹੀ ਨਹੀਂ ਹੈਗਾ, ਹੈ ਨਾ? ਜਿਹਦੇ ਕੋਲ ਜ਼ਿਆਦਾ ਪੈਸਾ ਵਾ ਉਹ ਵਧੀ ਜਾਂਦਾ, ਵਧੀ ਜਾਂਦਾ, ਵਧੀ ਜਾਂਦਾ, ਅਤੇ ਜਿਹਦੇ ਕੋਲ ਨਹੀਂ ਹੈਗਾ ਉਹ ਵਿਚਾਰਾ ਥੱਲੇ ਜਾਈਦਾ ਜਾਈ ਜਾਈਦਾ।
ਥੱਲੇ ਆਈ ਜਾਂਦਾ, ਇੰਨਾ ਥੱਲੇ ਜਾ ਰਿਹਾ ਹੈ।
ਠੀਕ ਆ। ਕੋਈ ਵੀ ਜਿਹੜੀ ਖਬਰ ਹੈਗੀ ਆ ਪੰਜਾਬ ਦੀ, ਜਿਹੜਾ ਮਨ ਕਰਦਾ ਵਾ ਉਹ ਚੱਲ ਜਾਂਦੀ, ਠੀਕ ਆ। ਜੇ ਨਹੀਂ ਮਨ ਕਰਦਾ ਤਾਂ ਅਗਲੇ ਦੱਬ ਦਿੰਦੇ ਖਬਰ ਨੂੰ।
ਠੀਕ ਆ। ਅਤੇ ਬਾਕੀ ਠੀਕ ਆ, ਮੋਦੀ ਸਾਹਿਬ ਨੂੰ, ਬੀ ਜੇ ਪੀ ਨੂੰ ਵੋਟ ਪਾ ਦਾਂਗੇ। ਯੂਥ ਕਹਿੰਦਾ ਵਾ ਬੀ ਜੇ ਪੀ ਨੂੰ ਵੋਟ ਪਾਉਣੀ ਆ ਅਤੇ ਬੀ ਜੇ ਪੀ ਨੂੰ ਵੋਟ ਪਾ ਦੇਵਾਂਗੇ।
ਆਉਣ ਵਾਲੇ ਸਮੇਂ 'ਚ ਬੀਜੇਪੀ ਦੀ ਸਰਕਾਰ ਆਉਂਦੀ ਹੈ ਤਾਂ ਕੀ ਆਸ ਰੱਖਦੇ ਹੋ ਕਿ ਨੌਕਰੀਆਂ ਦੇ ਵੱਲੋਂ ਵੀ ਪਹਿਲ ਦਿੱਤੀ ਜਾਏਗੀ
ਪੈਣੀ ਬੀਜੇਪੀ ਨੂੰ।
ਸਰ, ਮੈਂ ਨਾ ਮੈਂ ਮੈਂ ਏਟੀਜ਼ ਤੋਂ ਦੇਖਦਾ ਪਿਆ ਵਾਂ ਇਹ ਨੌਕਰੀਆਂ ਦੀਆਂ ਆਸਾਂ।
ਨੌਜਵਾਨਾਂ ਨੂੰ?
ਇੰਦਰਾ ਗਾਂਧੀ ਨੇ ਪਹਿਲੋਂ ਕਿਹਾ ਸੀਗਾ ਆਪਣਾ ਕੱਪੜਾ, ਮਕਾਨ, ਯੇ ਵੋ, ਹੈ ਨਾ। ਅਸੀਂ ਤਾਂ ਜੰਮੇ ਵੀ ਨਹੀਂ ਸੀ। ਮੇਰਾ ਏਟੀ ਸਿਕਸ ਦਾ ਬਰਥ ਆ ਅਤੇ ਮੈਂ ਆਹ ਦਊਂਗੀ, ਤਾਂ ਉਹਨੇ ਵੀ ਕੁਛ ਨਹੀਂ ਦਿੱਤਾ। ਇੱਦਾਂ ਹੀ ਜੇ ਦਿੱਤਾ ਵੀ ਹੋਊਗਾ ਮਾੜਾ ਮੋਟਾ ਤਾਂ ਉਹ ਵੋਟਾਂ ਕਰਕੇ ਦੇ ਦਿੱਤਾ, ਹੈ ਨਾ। ਅਤੇ ਬਾ ਹੈ ਨਾ, ਅਤੇ ਬਾਕੀ ਬੀ ਜੇ ਪੀ ਦਾ ਦੇਖੋ ਹੁਣ ਭਾਅ ਜੀ, ਉਹਨੂੰ ਵੋਟ ਪਾ ਕੇ ਇੱਕ ਵਾਰੀ ਚਾਂਸ ਦੇਣਾ ਚਾਹੁੰਦੇ ਹਾਂ।
ਕਾਂਗਰਸ ਨੇ ਤਾਂ ਕੀਤਾ ਹੀ ਨਹੀਂ ਕੁਛ ਵੀ, ਮੌਕਾ ਦੇਣਾ ਚਾਹੁੰਦੇ
ਚਾਂਸ ਤਾਂ ਮੌਕਾ ਤਾਂ ਪਹਿਲਾਂ ਵੀ ਦੋ ਵਾਰੀ ਸਰਕਾਰ ਰਹਿ ਚੁੱਕੀ ਆ ਕੇਂਦਰ ਸਰਕਾਰ।
ਉਹ ਭਾਅ ਜੀ ਉਹ ਅਕਾਲੀਆਂ ਨਾਲ ਰਹੀ ਸੀ ਨਾ।
ਨਹੀਂ, ਅ, ਹੁਣ ਵੀ ਬੀਜੇਪੀ ਦੀ ਸਰਕਾਰ ਚੱਲ ਰਹੀ ਹੈ ਹੁਣ ਵੀ, ਤੇ ਸੈਂਟਰ ਦੀ ਇਲੈਕਸ਼ਨ ਹੋ ਰਹੀ ਹੈ ਹੁਣ।
ਕਿ ਉਹ ਤਾਂ ਸੈਂਟਰ 'ਚ ਹਾਂ ਹਾਂ ਉਹ ਸੈਂਟਰ 'ਚ ਸੀ ਨਾ। ਹਾਂ, ਉਹ ਸੈਂਟਰ ਦੇ ਇਲੈਕਸ਼ਨ ਹੋ ਰਹੇ ਆ, ਮੈਂ ਉਹ ਗੱਲ ਨਹੀਂ ਕਰਦਾ ਭਾਅ ਜੀ, ਮਗਰ ਭਾਅ ਜੀ ਗੱਲਬਾਤ ਤਾਂ ਸੈਂਟਰ ਦੀ।
ਦੋ ਵਾਰੀ ਮੌਕਾ ਅੱਗੇ ਤੁਸੀਂ ਦੇ ਚੁੱਕੇ ਹੋ ਬੀਜੇਪੀ ਨੂੰ, ਤਾਂ ਹੁਣ ਤੀਜੀ ਵਾਰੀ ਦੇਣ ਜਾ ਰਹੇ ਹੋ, ਕੀ ਆਸ ਰੱਖਦੇ ਹੋ?
ਹਾਂਜੀ ਹਾਂ। ਹੁਣ ਆਸ ਤਾਂ ਭਾਅ ਜੀ ਇਹੀ ਰੱਖਦੇ ਹਾਂ ਕਿ ਸਾਡਾ ਪੰਜਾਬ ਥੋੜ੍ਹਾ ਜਿਹਾ ਸੁਧਰ ਜਾਵੇ।
ਨਹੀਂ। ਆਪਾਂ ਫੁੱਲ ਕੌਨਫੀਡੈਂਟ ਹੈ ਸਰ, ਆਪਾਂ ਪੂਰੇ ਕੌਨਫੀਡੈਂਟ ਹੈ ਕਿ ਸਾਨੂੰ ਬੀਜੇਪੀ ਪੂਰਾ ਕਰੇਗੀ। ਆਪਾਂ ਬੀਜੇਪੀ ਦੇ ਨਾਲ ਹੈ ਸਰ, ਠੀਕ ਨਹੀਂ? ਸਾਡੀ ਮੇਨ ਕਿ ਬੀਜੇਪੀ ਹੈ। ਉਹ ਆਏ, ਉਹਨੂੰ ਮੌਕਾ ਉਹਨੂੰ ਮਿਲਿਆ, ਮਿਲੇਗਾ ਉਹਨੂੰ, ਠੀਕ ਨਹੀਂ? ਪਹਿਲੇ ਵੀ ਉਹਨਾਂ ਨੇ ਕੇਂਦਰ ਦੇ ਵਿੱਚ ਦੇਖੋ ਤੁਸੀਂ, ਉਹ ਦੋ ਵਾਰੀ ਜਿੱਤੇ ਆ ਨਾ। ਮੋਦੀ ਸਾਹਿਬ ਨੇ ਬਹੁਤ ਕੀਤਾ ਆ ਕੰਮ, ਤਾਂ ਇਹ ਪੰਜਾਬ ਦੇ ਵਿੱਚ ਤਵੱਜੋ ਹੀ ਨਹੀਂ ਦਿੰਦੇ ਹੈਗੇ। ਬੀਜੇਪੀ ਇੱਦਾਂ ਆ, ਬੀਜੇਪੀ ਉੱਦਾਂ ਆ। ਹਰੇਕ ਪਾਰਟੀ ਦਾ ਆਪਣਾ ਆਪਣਾ ਮੁੱਦਾ ਆ, ਹਰੇਕ ਇਸ਼ੂ ਹੈ, ਠੀਕ ਨਹੀਂ? ਲੇਕਿਨ ਆਪਾਂ ਬੀਜੇਪੀ ਨੂੰ ਹੀ ਸਮਰਥਨ ਦੇਣਾ ਚਾਹਾਂਗੇ, ਠੀਕ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਸਰ, ਦੇਖਿਆ ਜਾਵੇ ਤਾਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਤੇ ਸਾਰੇ ਪਾਰਟੀਆਂ ਵੱਲੋਂ ਆਪੋ ਆਪਣੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਟਿਕਟਾਂ ਦਾ ਅਨਾਉਂਸ ਹੋ ਚੁੱਕੀ ਹੈ, ਤੇ ਕਿਵੇਂ ਦੇਖਦੇ ਹੋ ਕਿ ਕਿਹੜੀ ਪਾਰਟੀ ਦਾ ਪਲੜਾ ਭਾਰੀ ਰਹੇਗਾ, ਕਿੱਦਾਂ ਦੀ ਤੁਸੀਂ ਸਰਕਾਰ ਚਾਹੁੰਦੇ ਹੋ ਜੀ?
ਅ, ਸਰਕਾਰ ਇਦਾਂ ਹੈ ਕਿ ਪਾਰਟੀਆਂ ਨੇ ਜਿਹੜੇ ਕੈਂਡੀਡੇਟ ਆਪਣੇ ਅਨਾਉਂਸ ਕੀਤੇ ਆ, ਉਹ ਕੰਮ ਦੇ ਹਿਸਾਬ ਦੇ ਨਾਲ ਨਹੀਂ ਕੀਤੇ। ਜਿਨ੍ਹਾਂ ਨੇ ਤਾਂ ਇੱਥੇ ਕੰਮ ਕੀਤਾ ਹੈ, ਉਹਨਾਂ ਨੂੰ ਤਾਂ ਸੀਟਾਂ ਨਹੀਂ ਮਿਲੀਆਂ। ਹੁਣ ਜਾਂ ਕਾਂਗਰਸ ਤੋਂ ਲਾ ਲਓ, ਆਪਣੇ ਪਵਨ ਕੁਮਾਰ ਆਦੀਆ ਜੀ ਸੀ, ਉਹਨਾਂ ਨੇ ਪੂਰਾ ਆਪਣਾ ਸ਼ਾਮ ਚੌਰਾਸੀ ਹਲਕੇ 'ਚ ਜਾਂ ਹੁਸ਼ਿਆਰਪੁਰ 'ਚ ਵੀ ਪੂਰਾ ਕੰਮ ਕੀਤਾ, ਉਹਨਾਂ ਨੂੰ ਸੀਟ ਨਹੀਂ ਦਿੱਤੀ। ਜਾਂ ਬੀਜੇਪੀ 'ਚ ਲਾ ਲਓ, ਵਿਜੇ ਸਾਂਪਲਾ ਜੀ, ਉਹਨਾਂ ਦਾ ਚਿਹਰਾ ਹੈ ਇੱਥੇ, ਹਰੇਕ ਲੋਕ ਉਹਨਾਂ ਨੂੰ ਜਾਣਦਾ, ਉਹਨਾਂ ਨੇ ਕੰਮ ਕੀਤੇ ਹੋਆ, ਉਹਨਾਂ ਨੂੰ ਸੀਟ ਨਹੀਂ ਮਿਲੀ। ਤੇ ਬਾਕੀ ਇਹ ਹੈ ਕਿ ਜਿਹੜੀ ਹੁਣ ਵੋਟ ਪੈਣੀ ਆ, ਉਹ ਪਾਰਟੀ ਨੂੰ ਨਹੀਂ ਪੈਣੀ, ਜਿਨ੍ਹਾਂ ਨੇ ਕੰਮ ਚਿਹਰਿਆਂ ਨੇ, ਜਿਹਦੇ ਡਾਕਟਰ ਰਾਜ ਆ, ਉਹਨਾਂ ਦੇ ਕੰਮ ਨੂੰ ਵੋਟ ਪੈਣੀ ਆ ਹੁਣ ਉਹਨਾਂ ਨੂੰ। ਜਿਹੜੇ ਜੇ ਤਾਂ ਇਹ ਬਾਕੀ ਵੀ ਪਾਰਟੀਆਂ ਕੰਮ ਦੇ ਹਿਸਾਬ ਦੇ ਨਾਲ ਕੈਂਡੀਡੇਟ ਅਨਾਉਂਸ ਕਰਦੀਆਂ ਤਾਂ ਵੋਟ ਪੈਣੀ ਸੀ, ਪਰ ਹੁਣ ਜਿਹੜੀ ਆ ਜੇ ਡਾਕਟਰ ਰਾਜ ਜੀ ਨੇ ਕੰਮ ਕੀਤੇ ਤਾਂ ਉਸ ਹਿਸਾਬ ਦੇ ਨਾਲ ਉਹਨਾਂ ਨੂੰ ਵੋਟ ਪਾਉਂਗੀ, ਪਾਰਟੀ ਦੇ ਮੂੰਹ ਨੂੰ ਵੋਟ ਨਹੀਂ ਪੈਣੀ ਉਹਨਾਂ ਨੂੰ, ਉਹਨਾਂ ਦੇ ਕੰਮ ਨੂੰ ਵੋਟ ਪੈਣੀ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਸੰਜੀਵ ਕੁਮਾਰ ਜੀ।
ਸਰ, ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨਜ਼ਦੀਕ ਆ ਰਹੀਆਂ ਨੇ, ਇੱਕ ਜੂਨ ਨੂੰ ਵੋਟਾਂ ਦਾ ਦਿਨ ਹੈ, ਤੇ ਕਿਵੇਂ ਦੇਖਦੇ ਹੋ ਕਿਹੜੀ ਪਾਰਟੀ ਦਾ ਪਲੜਾ ਭਾਰੀ ਰਹੇਗਾ, ਕਿਹਦੇ ਪਾਰਟੀ ਦੀ ਜਿੱਤਣ ਦੀ ਜ਼ਿਆਦਾ ਆਸ ਹੈ ਤੇ ਕਿੱਦਾਂ ਦੀ ਸਰਕਾਰ ਤੁਸੀਂ ਚਾਹੁੰਦੇ ਹੋ ਜੀ?
ਸਰ, ਅਸੀਂ ਸਰਕਾਰ ਤਾਂ ਲੋਕਾਂ ਦੀ ਫੈਸਿਲਿਟੀਆਂ ਦੇ ਮੁਤਾਬਕ ਹੀ ਚਾਹੁੰਦੇ ਹਾਂ, ਜੋ ਲੋਕਾਂ ਨੂੰ ਫੈਸਿਲਿਟੀਆਂ ਮਿਲਣ।
ਹੁਣ ਸਾਨੂੰ ਆਪ ਦੀ ਸਰਕਾਰ ਦਾ ਬਹੁਤ ਬੈਨੀਫਿਟ ਮਿਲਿਆ ਹੈ। ਇੱਥੋਂ ਤੱਕ ਕਿ ਸਾਰੇ ਲੋਕਾਂ ਨੂੰ ਸੱਤਰ ਤੋਂ ਅੱਸੀ ਪਰਸੈਂਟ ਲੋਕਾਂ ਨੂੰ ਵੀ ਲੋਕਾਂ ਦੇ ਬਿੱਲ ਜਿਹੜੇ ਤਕਰੀਬਨ ਜ਼ੀਰੋ ਆਏ ਆ। ਉਸ ਚੀਜ਼ ਨੂੰ ਦੇਖਦੇ ਹੋਏ ਤਾਂ ਅਸੀਂ ਤਾਂ ਆਪ ਨੂੰ ਹੀ ਵੋਟ ਪਾਵਾਂਗੇ। ਬਾਕੀ ਹਰੇਕ ਦਾ ਆਪਣਾ ਆਪਣਾ ਹੈਗਾ ਆ, ਪਰ ਮੇਰੇ ਹਿਸਾਬ ਨਾਲ ਆਪ ਨੂੰ ਹੀ ਜਿੱਤਣਾ ਚਾਹੀਦਾ ਹੈ, ਆਪ ਦੀ ਵੋਟ ਹੀ ਚਾਹੀਦੀ।